ਪਹਿਲਾਂ ਫੋਨ ਆਪਦਾ ਸੁਣ ਲਓ। ਸਤਿ ਸ੍ਰੀ ਅਕਾਲ ਜੀ। ਆਜੋ ਫਿਰ ਸਾਰੇ ਵਾਤਾਵਰਨ ਪ੍ਰੇਮੀ, ਜਿਹੜੇ ਜਿਹੜੇ ਧਰਤੀ ਮਾਂ ਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਸਾਹਾਂ ਦੀ ਲੋੜ ਆ, ਅੱਜ ਸੀਟੀ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਮਰਪਿਤ ਮਿੰਨੀ ਮਾਈਕਰੋ ਫੋਰੈਸਟ ਲਗਾਇਆ ਜਾ ਰਿਹਾ। ਜਿਹਨੇ ਵੀ ਆਪਣੇ ਹੱਥਾਂ ਨਾਲ ਇੱਕ ਬੂਟਾ ਲਾ ਕੇ ਧਰਤੀ ਮਾਂ ਨੂੰ ਸਮਰਪਿਤ ਕਰਨਾ, ਆਜੋ, ਮੋਸਟ welcome ਆ।
ਇਹ ਚੱਲ ਹੋਊ ਲੱਗਦਾ।
ਤੇ ਬੋਲੇ ਸੋ ਨਿਹਾਲ।
ਪਤਾ ਨਹੀਂ ਹਲੇ ਚੱਲਦੀ ਚੱਲਦੀ ਸੀ ਕੋਈ।
ਖਾਣੀ ਉਹਨਾਂ ਨਾ ਉਵੇਂ ਹੀ ਰਹਿ ਗਈ। ਇੰਨਾ ਹੀ ਜਿੰਨਾ ਇਹਦੀ ਚਾਕੀ ਆ, ਚਾਕੀ ਨਾਲ ਹੀ ਲਿਫਾਫਾ ਆਪਾਂ ਕੱਢਣਾ। ਚਾਕੀ ਆ ਜਿਹੜੀ, ਇਹ ਬਾਹਰ ਨਹੀਂ ਆਉਣੀ ਚਾਹੀਦੀ। ਯਾਨੀ ਇਹ ਆਹ ਆ ਸਿਰਫ ਇੰਨਾ ਪੌਦਾ ਆਪਾਂ ਧਰਤੀ 'ਚ ਨੱਪਣਾ ਵਾ। ਆਹ ਪੌਦਾ ਲਾਤਾ, ਹੋਰ ਕੋਈ ਬਾਹਲਾ ਲੰਮਾ ਚੌੜਾ ਹਿਸਾਬ ਕਿਤਾਬ ਇੱਕ ਇੰਚ ਵੀ ਇੱਧਰ ਨਹੀਂ ਹੋਣਾ ਚਾਹੀਦਾ, ਪਰ ਹੈ ਕੁਛ ਨਹੀਂ। ਲਾਓ ਜੀ, ਲਾਓ ਨਾ।
ਮੈਂ ਇੱਕ ਕਰ ਲਵਾਂ। ਪਿਛਲੇ ਸਾਲ ਵੀ ਇੱਥੇ ਲਗਾਇਆ। ਮੈਮ ਫੋਟੋ ਕੈਂਪਸ ਹੈ ਜੀ, ਦੋਵਾਂ ਚ ਕਰ ਚੁੱਕੇ, ਤੀਜਾ ਅੱਜ ਤੁਹਾਡੇ ਹੱਥੋਂ ਹੋ ਰਿਹਾ ਹੈ।
ਵਾਹਿਗੁਰੂ
ਆਜੋ
ਤੇ
ਮਹਾਰਾਜ ਧੰਨ ਭਾਗ, ਬੜੇ ਸੋਹਣੇ ਕਾਰਜ ਨੇ ਇਹ, ਤੇ ਇਹੋ ਜਿਹੇ ਕਾਰਜ ਸਾਡੇ ਤੋਂ ਵੀ ਕਰਵਾਉਂਦੇ ਰਹੋ। ਬਹੁਤ ਚੰਗਾ ਲੱਗਾ ਜੀ ਇੱਥੇ।
ਤੁਸੀਂ ਆਓ ਜੀ, ਜੀ ਆਇਆਂ ਨੂੰ। ਤੇ ਆਪਾਂ ਨੂੰ ਸਾਰਿਆਂ ਨੂੰ ਕਰਨਾ ਹੀ ਪੈਣਾ ਵਾ।
ਜੀ।
ਜੇ ਆਪਾਂ ਪੰਜਾਬ ਕਰਾਂਗੇ ਤਾਂ ਸਾਡੇ ਕੋਲੇ ਅੱਜ ਤੇ ਕੱਲ ਦਾ ਸਮਾਂ ਹੈਗਾ, ਪਰਸੋਂ ਦਾ ਹੈ ਨਹੀਂ।
ਹਾਂਜੀ ਹਾਂਜੀ, ਲੋ ਇਕੱਠੇ ਲਾਈਏ ਆਪਾਂ। ਆਓ ਜੀ, ਆਓ।
ਮੈਂ ਪੋਡਕਾਸਟ ਕਰਦੀ ਹਾਂ ਤੇ ਮੈਂ ਸੋਚ ਹੀ ਰਹੀ ਸੀਗੀ ਕਿ ਪਾਣੀਆਂ ਦੇ ਮੁੱਦੇ ਦੇ ਉੱਤੇ, ਵਾਤਾਵਰਨ ਦੇ ਉੱਤੇ ਆਪਾਂ ਕੁਝ ਇਹੋ ਜਿਹੀ ਚਰਚਾ ਕਰੀਏ ਜਿਹਦੇ ਨਾਲ ਇੱਕ ਇੰਪੈਕਟ ਵਧੀਆ ਪਵੇ ਸਾਡੇ
ਆਓ ਆਓ, ਕਲਿੱਕ ਕਰਿਓ ਇੱਥੇ ਵੀ। ਆ ਕਰੋ ਜੀ ਫੋਟੋ। ਆਜੋ ਆਜੋ। ਆਓ ਜੀ।
ਸਰਜੀਤ ਵੀਰੇ,
ਹਨਾ, ਤੇ ਕੁਝ ਸਿੱਖਣ ਨੂੰ ਮਿਲੇ।
ਭੈਣ, ਇੱਧਰ ਹੀ ਆ ਜਾਓ ਤੁਸੀਂ ਸਾਡੇ ਨਾਲ ਹੀ।
ਸਰਜੀਤ ਕੋਲੇ ਜਗ੍ਹਾ ਹੋਵੇ ਜਿੱਥੇ ਮਾਈਕਰੋ ਫੋਰੈਸਟ ਥੋੜਾ ਆਹ ਤੁਸੀਂ ਦੇਖ ਲਓ ਹੁਣ ਥੋੜੀ ਜਿਹੀ ਜਗ੍ਹਾ ਵਾ, ਚਾਰ ਕੁ ਵਿਸਵੇ, ਅੱਠ ਮਰਲੇ, ਇਹਦੇ ਵਿੱਚ ਸਾਢੇ ਪੰਜ ਸੌ ਪੌਦੇ ਲੱਗ ਗਏ।
ਡੇਢ ਕਾ ਸਾਹਿਬ, ਇੱਧਰ ਆ ਜਾਓ। ਇਹਨਾਂ ਨੂੰ ਬੁਲਾਓ ਬੜਾ। ਇੱਧਰ ਆਇਓ ਮਾਤਾ। ਆਜੋ ਆਜੋ, ਤੁਸੀਂ ਨਾਲ ਆਓ, ਇਹ ਇਹ ਤਾਂ ਮੇਨ ਹੈਗੇ ਆ। ਆਓ ਭਾਜੀ, ਭਾਈ ਆਓ।
ਵੀ ਕਿਸੇ ਕੋਲ ਜਗ੍ਹਾ ਹੋਵੇ ਤਾਂ ਦੱਸੋ ਤੁਸੀਂ।
ਹਾਂਜੀ ਸਰ, ਇਸ ਸਾਈਡ ਸਰ।
ਸਾਹਮਣੇ ਦੇਖ ਲਓ ਜੀ, ਸਾਹਮਣੇ ਪਹਿਲਾਂ ਦੇਖ ਲਓ ਇੱਕ ਮਿੰਟ।
ਓਕੇ ਜੀ, ਲਾਓ ਸਰ। ਸਰ ਪਲੀਜ਼ ਸਾਹਮਣੇ।
ਹਰ ਇੱਕ ਬਰਥਡੇ ਲਾਇਆ ਕਰਨਾ, ਐਵਰੀ ਬਰਥਡੇ ਲਾਇਆ ਕਰਨਾ।
ਹਾਂਜੀ ਸਰ, ਇੱਧਰ ਸਰ, ਇੱਧਰ।
ਹਾਂ।
ਅਸੀਂ ਤਾਂ ਇਹਨਾਂ ਨੂੰ ਸਭ ਇਹ ਸਭ ਇਹ ਸਭ ਗਿਆਨੀ ਗਿਆਨੀ ਬੰਦੇ ਆ ਜੀ ਇਹ ਤਾਂ। ਤੁਸੀਂ ਤੁਹਾਡੇ ਕੋਲੇ ਜੇ ਕੋਈ ਜਗ੍ਹਾ ਹੈ ਤੇ ਅਸੀਂ ਤਾਂ ਰੈਡੀ ਹਾਂ ਲਾਉਣ ਨੂੰ। ਨਹੀਂ, ਤੁਹਾਨੂੰ ਇਸੇ ਸਾਲ 'ਚ ਨਾ ਪੰਜ ਸਾਲ 'ਚ ਕੋਲੇ ਅੱਜ ਜਿਹੜੇ ਬੰਦੇ ਆਏ ਨੇ, ਇਹ ਵਧੀਆ ਬੰਦੇ ਤੇ ਜਾਗਰੂਕ, ਇਹ ਤਾਂ ਆਪ ਕਰਦੇ ਲੋਕਾਂ ਨੂੰ ਸਹੀ ਆ, ਰਾਈਟ?
ਸਰ, ਚਾਹੇ ਕਰਦੇ ਫਿਰ ਵੀ ਕਈ ਵਾਰ ਉਹਨਾਂ ਦੇ
ਹਾਂ, ਨਹੀਂ ਨਹੀਂ, ਤੁਹਾਡੀ ਗੱਲ ਸਹੀ ਹੈ, ਬਟ ਅੱਜ ਉਹਨਾਂ ਨੂੰ ਸਮਝ ਆ ਗਈ ਕਿ ਆਪਾਂ ਇਹ ਪਾਸਾ ਛੱਡਿਆ ਹੋਇਆ ਸੀ। ਅੱਜ ਉਹ ਬੂਟਾ ਆਪਾਂ ਉਹਨਾਂ ਤੋਂ ਤਾਂ ਲਵਾਇਆ, ਆਪਾਂ ਇਹ ਵੇਟ ਇਹਦੀ ਕੀਤੀ ਹੈ ਅੱਜ ਦੇ ਦਿਨ ਵਾਸਤੇ ਕਿ ਅੱਜ ਉਹਨਾਂ ਨੂੰ ਸਮ- ਅੱਜ ਹੀ ਜਦੋਂ ਫੋਟੋ ਭੇਜਾਂਗੇ ਉਹਨਾਂ ਨੂੰ, ਫਿਰ ਤੁਹਾਡੇ ਨਾਲ ਸੰਪਰਕ ਕਰਾਵਾਂਗੇ। ਚਲੋ ਚਲੋ ਚਲੋ, ਤੀਹਾਂ ਚੋਂ ਦਸ ਵੀ ਮੰਨਣਗੇ ਤਾਂ ਬੱਲੇ ਬੱਲੇ।
ਸਾਰਿਆਂ ਨੂੰ ਦੇ ਦੇ।
ਸਰ, ਇੱਕ ਛੋਟਾ ਜਿਹਾ ਮੈਡੀਸਨ ਦਵਾਈਆਂ ਵਾਲਾ ਵੀ ਥੋੜਾ ਜਿਹਾ।
ਇਹ ਤੀਜਾ ਫੋਰੈਸਟ ਬਣਾ ਰਹੇ ਹਾਂ ਤੇ ਹੁਣ ਅਸੀਂ ਅਹ, ਜਿਵੇਂ ਉਹਨਾਂ ਨੇ ਦੱਸਿਆ ਕਿ ਆਪਾਂ ਮੈਡੀਸਨਲ ਫੋਰੈਸਟ ਬਣਾਵਾਂਗੇ, ਪਰ ਸਭ ਤੋਂ ਜ਼ਰੂਰੀ ਹੈ ਕਿ ਜਿੱਦਾਂ ਯੂਨੀਵਰਸਿਟੀ ਖੁੱਲ੍ਹਦੀ ਹੈ, ਅਸੀਂ ਬੱਚਿਆਂ ਤੇ ਸਟਾਫ ਮੈਂਬਰਾਂ ਨਾਲ ਮਿਲ ਕੇ ਉਹਨਾਂ ਤੋਂ ਵੀ ਮੰਗਾਂਗੇ ਜਿਨ੍ਹਾਂ ਕੋਲੇ ਕੋਈ ਸਾਈਜ਼ ਆਫ ਲੈਂਡ ਆ, ਅਸੀਂ ਉੱਥੇ ਵੀ ਇਹ ਬੂਟੇ ਲਾਵਾਂਗੇ, ਫੋਰੈਸਟ ਬਣਾਵਾਂਗੇ।
ਨਾਲ ਹੋ ਜਾ, ਨਾਲ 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 ਵੀਰੇ। ਵੀਰੇ ਨਾਲ ਹੋ ਜਾ।
ਔਰ ਅੱਜ ਜਿੰਨੇ ਵੀ ਇਨਫਲੂਐਂਸਰਸ ਆਏ ਸੀਗੇ, ਉਹਨਾਂ ਨੂੰ ਵੀ ਦਰਖਾਸਤ ਕਰਾਂਗੇ ਕਿ ਜੇ ਉਹਨਾਂ ਕੋਲੇ, ਬਾਈ ਜੀ ਸ਼ੁਰੂਆਤ ਕਰਨਗੇ ਸ਼ਾਇਦ, ਉਹਨਾਂ ਕੋਲੇ ਤਾਂ ਥੋੜੀ ਬਹੁਤੀ ਲੈਂਡ ਹੋਏਗੀ, ਹਾਂਜੀ, ਇਹ ਲਾਉਂਦੇ ਰਹਿੰਦੇ ਆ, ਤੇ ਸਾਰੇ ਇਨਫਲੂਐਂਸਰਸ ਨੂੰ ਵੀ ਕਹਾਂਗੇ ਕਿ ਉਹ ਪਲੀਜ਼ ਆਪਣੇ ਵੱਲੋਂ ਕੋਈ ਨਾ ਕੋਈ ਪੀਸ ਆਫ ਲੈਂਡ ਦੇਣ।
ਇੱਥੇ ਤਾਂ ਲਾ ਦੇ ਜੀ।
ਬੜਾ ਅਨੁਭਵ ਨਹੀਂ।